ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ। ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Arvind kejriwal ਨੂੰ ਹੇਠਲੀ ਅਦਾਲਤ ਤੋਂ ਜ਼ਮਾਨਤ ਮਿਲ ਗਈ ਸੀ, ਲੇਕਿਨ ਦੂਸਰੇ ਦਿਨ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਪਟੀਸ਼ਨ ਦਾਇਰ ਕਰ ਦਿੱਤੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ, ਯਾਨੀ ਕਿ ਉਸ ਦੀ ਜ਼ਮਾਨਤ ਤੇ ਰੋਕ ਲਗਾ ਦਿੱਤੀ। ਦੂਜੇ ਪਾਸੇ ਫਿਰ Arvind kejriwal ਨੇ ਪਟੀਸ਼ਨ ਦਾਇਰ ਕੀਤੀ ਸੁਪਰੀਮ ਕੋਰਟ ਤੇ ਕਿ ਮੈਨੂੰ ਜਿਹੜੀ ਹੈ ਜ਼ਮਾਨਤ ਮਿਲੇ। ਜਿਹੜੀ ਹੇਠਲੀ ਅਦਾਲਤ ਦੀ ਜੱਜ ਸੀ ਬਿੰਦੂ, ਉਸ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਹਜ਼ਾਰ ਤੋਂ ਵੱਧ ਪੇਜਾਂ ਦਾ, ਵਰਕਿਆਂ ਦਾ ਜਿਹੜਾ ਕੇਸ ਸੀ, ਇਸ ਲਈ ਉਸ ਨੂੰ ਮੈਂ ਪ੍ਰੋਪਰ ਤਰੀਕੇ ਨਾਲ ਪੜ੍ਹ ਨਹੀਂ ਪਾਈ, ਇਸ ਲਈ ਮੇਰੇ ਕੋਲ ਕਾਹਲੀ ਹੋ ਗਈ, ਮੈਂ ਜ਼ਮਾਨਤ ਦੇ ਦਿੱਤੀ। ਲੇਕਿਨ ਹੁਣ ਸੁਪਰੀਮ ਕੋਰਟ ਇਸ ਗੱਲ ਤੇ ਮੰਥਨ ਕਰ ਰਹੀ ਹੈ ਕਿ ਇੱਕ ਜੱਜ ਬਿਨਾਂ ਪੜ੍ਹੇ ਤੋਂ ਕੇਸ ਦੀ ਸੁਣਵਾਈ ਕਿਵੇਂ ਕਰ ਸਕਦਾ ਹੈ, ਕਿਵੇਂ ਉਸ ਦੀ ਜੱਜਮੈਂਟ ਜਿਹੜੀ ਹੈ ਪ੍ਰੈਡਿਕਸ਼ਨ ਕਰ ਸਕਦਾ ਹੈ। ਈਡੀ ਨੇ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ Arvind kejriwal, ਜਿਹੜੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਨੇ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੀ ਨੇ, ਉਹਨਾਂ ਦੀ ਜਿਹੜੀ ਜ਼ਮਾਨਤ ਰੱਦ ਕਰਨ ਲਈ ਪਟੀਸ਼ਨ ਦਾਇਰ ਕਰ ਦਿੱਤੀ। ਲੇਕਿਨ ਇੱਕ ਹੋਰ ਹੁਣ ਪੰਗਾ ਪੈ ਗਿਆ ਹੈ, ਕਿਉਂਕਿ ਦੱਸ ਦਈਏ ਕਿ ਜਿਹੜੇ ਦੋਸ਼ ਆਇਦ ਕੀਤੇ ਹੋਏ ਨੇ ਜਾਂ ਜਿਹੜੇ ਦੋਸ਼ ਲਗਾਏ ਹੋਏ ਨੇ ਆਮ ਆਦਮੀ ਪਾਰਟੀ ਦੇ Arvind kejriwal ਤੇ, ਉਹ ਨੇ ਮਨੀ ਲਾਂਡਰਿੰਗ ਨੂੰ ਲੈ ਕੇ ਅਤੇ ਦੂਸਰਾ ਦੋਸ਼ ਹੈ ਸ਼ਰਾਬ ਘੁਟਾਲੇ ਨੂੰ ਲੈ ਕੇ। ਮਨੀਸ਼ ਸਿਸੋਦੀਆ ਵੀ ਕਾਫੀ ਲੰਬੇ ਸਮੇਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ। ਕਈ ਇਹ ਵੀ ਕਹਿੰਦੇ ਨੇ ਕਿ Arvind kejriwal ਜਿਹੜੇ ਸਾਰੇ ਦੋਸ਼ ਜਿਹੜੇ ਨੇ ਉਹ ਮਨੀਸ਼ ਸਿਸੋਦੀਆ ਤੇ ਲਗਾਉਣਾ ਚਾਹੁੰਦਾ ਹੈ, ਲੇਕਿਨ ਅੱਜ Arvind kejriwal ਨੇ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਹੈ, ਮੈਂ ਵੀ ਬੇਕਸੂਰ ਹਾਂ ਔਰ ਮਨੀਸ਼ ਸਿਸੋਦੀਆ ਵੀ ਜਿਹੜੇ ਸਿੱਖਿਆ ਮੰਤਰੀ ਰਹੇ ਨੇ ਦਿੱਲੀ ਦੇ, ਉਹ ਵੀ ਬੇਕਸੂਰ ਨੇ। ਲੇਕਿਨ ਹੁਣ ਤੀਜਾ ਪੰਗਾ ਪੈ ਗਿਆ Arvind kejriwal ਨੂੰ, ਯਾਨੀ ਕਿ ਉਸ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕਿਉਂ? ਕਿਉਂਕਿ C B I ਨੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਹੈ। ਤਿੰਨ ਦਿਨ ਦੇ ਰਿਮਾਂਡ ਤੇ ਨੇ C B I ਦੇ Arvind kejriwal। It means ਜਿਹੜਾ ਈਡੀ ਸੀ ਜਾਂ ਈਡੀ ਦੇ ਉੱਚ ਸਰਵ ਉੱਚ ਅਧਿਕਾਰੀ ਸੀ, ਉਹਨਾਂ ਕੋਲੋਂ ਛਾਣਬੀਣ ਚੰਗੇ ਤਰੀਕੇ ਨਾਲ ਨਹੀਂ ਕੀਤੀ ਗਈ ਜਾਂ ਪ੍ਰੋਪਰ ਤਰੀਕੇ ਦੇ ਨਾਲ ਉਹ ਇਨਵੈਸਟੀਗੇਸ਼ਨ ਨਹੀਂ ਕਰ ਪਾਏ। ਇਸ ਲਈ ਹੁਣ C B I ਨੇ ਜਿਹੜਾ ਹੈ ਵਾਗਡੋਰ ਆਪਣੇ ਹੱਥ ਵਿੱਚ ਲੈ ਲਈ ਹੈ Arvind kejriwal ਦੇ ਕੇਸ ਦੀ। ਲੇਕਿਨ ਜੱਜ ਨੇ ਇੱਕ ਸਵਾਲ ਪੁੱਛਿਆ ਹੈ, ਹਾਲਾਂਕਿ ਤਿੰਨ ਦਿਨ ਦਾ ਰਿਮਾਂਡ ਮਿਲ ਗਿਆ ਹੈ ਸੁਪਰੀਮ ਕੋਰਟ ਵੱਲੋਂ ਕਿ ਤੁਸੀਂ Arvind kejriwal ਦੀ ਪੁੱਛਗਿੱਛ ਕਰ ਸਕਦੇ ਹੋ, ਲੇਕਿਨ ਇੱਕ ਜੱਜ ਜੱਜ ਵੀ ਜੱਜ ਨੇ ਸਵਾਲ ਪੁੱਛਿਆ ਹੈ ਈਡੀ ਕੋਲੋਂ ਅਤੇ C B I ਦੇ ਕੋਲੋਂ। ਉਹਨਾਂ ਨੇ ਕਿਹਾ ਇਹ ਕਿਵੇਂ ਹੋ ਸਕਦਾ ਕਿ ਈਡੀ ਕੋਲ ਉਹ ਦੋਸ਼ ਤੈਅ ਨਹੀਂ ਹੋਏ, ਕਿਵੇਂ ਜਿਹੜੀ ਹੈ ਲਿਜਾ ਸਕਦੀ ਹੈ C B I ਜਿਹੜੀ ਰਿਮਾਂਡ ਤੇ, ਕਿਉਂਕਿ ਕੇਸ ਜਿਹੜਾ ਹੈ ਉਹਨੂੰ ਗੁੱਥਮ ਗੁੱਥੀ ਹੋ ਗਿਆ ਆਪਸ ਵਿੱਚ, ਜਿਹੜੀ ਕੇਸ ਦੀ ਕਹਾਣੀ ਵਿਗੜਦੀ ਜਾ ਰਹੀ ਹੈ, ਕਿਉਂਕਿ ਕੇਜਰੀਵਾਲ ਤਾਂ ਇੱਕ ਠੋਕ ਕੇ ਕਹਿ ਰਹੇ ਨੇ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਬਾਹਰ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਨਿਰਦੋਸ਼ ਹਾਂ, ਲੇਕਿਨ ਹੁਣ ਸਵਾਲ ਜੱਜ ਸਾਹਿਬਾਨ ਨੇ ਜਿਹੜੇ ਸੁਪਰੀਮ ਕੋਰਟ ਦੇ, ਉਹ ਸੀਬੀਆਈ ਕੋਲ ਪੁੱਛ ਰਹੇ ਨੇ ਕਿ ਕੀ ਜਿਹੜੇ ਦੋਸ਼ ਆਇਦ ਕੀਤੇ ਸੀ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ, ਕੀ ਉਹ ਉਹਨਾਂ ਨੂੰ ਪ੍ਰੂਫ ਕਰਨ ਦੇ ਵਿੱਚ ਨਾਕਾਮ ਹੋਏ ਨੇ ਜਾਂ ਕਾਮਯਾਬ ਨਹੀਂ ਹੋਏ, ਇਸ ਲਈ ਤੁਸੀਂ ਕਰ ਦਿੱਤਾ ਹੈ ਇਹ ਕੇਸ ਸੀਬੀਐਸ ਦੇ ਹਵਾ ਸੀਬੀਆਈ ਦੇ ਹਵਾਲੇ। ਹੁਣ ਵਿਜੀਲੈਂਸ ਬਿਊਰੋ ਜਿਹੜੀ ਹੈ, ਉਹ ਕੇਸ ਦੀ ਇਨਵੈਸਟੀਗੇਸ਼ਨ ਕਰੇਗੀ। ਤਿੰਨ ਦਿਨ ਤੋਂ ਬਾਅਦ ਪਤਾ ਲੱਗੇਗਾ ਕਿ Arvind kejriwal ਫਿਰ ਦੁਬਾਰਾ ਪਟੀਸ਼ਨ ਦਾਇਰ ਕਰਦੇ ਨੇ ਜਾਂ ਨਹੀਂ ਕਰਦੇ ਆਪਣੀ ਜ਼ਮਾਨਤ ਲਈ। ਧੰਨਵਾਦ।